ਤੁਹਾਡਾ ਸਾਰਿਆਂ ਦਾ ਇਸ ਗੱਲ ਲਈ ਸਭ ਨੂੰ ਧੰਨਵਾਦ ਕਰਦੇ ਹਾਂ ਸਾਨੂੰ ਨਾ ਫੋਰਮਾਂ ਵੱਲੋਂ ਕਿ ਤੁਸੀਂ ਬਹੁਤ ਲੰਬਾ ਸਮਾਂ ਇੱਥੇ ੜਕੇ ਵੀ ਆ ਕੇ ਬੀਟ ਕਰਕੇ ਸਾਡੀ ਗੱਲ ਨੂੰ ਪੂਰੀ ਦੁਨੀਆ ਦੇ ਵਿੱਚ ਦੇਸ਼-ਵਿਦੇਸ਼ਾਂ ਦੇ ਵਿੱਚ ਲਿਜਾਣ ਦੇ ਲਈ ਧੰਤ ਪਰੋ ਇਸ ਲਈ ਧੰਨਵਾਦ ਹੈ ਤੁਹਾਡੇ ਸਾਰਿਆਂ ਦਾ ਅੱਜ ਇੱਥੇ ਮੀਟਿੰਗ ਹੋਈ ਹੈ ਜਿਹੜੀ ਪਹਿਲਾਂ ਐਸਕੇਮ ਨਾਨ ਪੋਲਿਟੀਕਲ ਦੀ ਤੇ ਦੂਸਤੋਂ ਬਾਅਦ ਐਸਕੇਮ ਨਾਨ ਪੋਲਿਟੀਕਲ ਤੇ ਕੇਐਮਐਮ ਦੀ ਜਿਹੜੀ ਸਾਂਝੇ ਫੋਰਮ ਤੋਂ ਨਾ ਫੋਰਮਾਂ ਲਈ ਸਾਂਝੀ ਮੀਟਿੰਗ ਹੋਈ ਹੈ ਸਾਂਝੀ ਮੀਟਿੰਗ ਦੇ ਵਿੱਚ ਬਹੁਤ ਸਾਰੇ ਮਤਲਬ ਸਾਡੇ ਮੁੱਦੇ ਸੀ ਬਹੁਤ ਸਾਰੇ ਮਸਲੇ ਸੀ ਜਿਹੜੀ ਵਿਚਾਰਨ ਵਾਲੇ ਸੀ ਬਹੁਤ ਲੰਬੇ ਸਮੇਂ ਤੋਂ ਤੇ ਜਿਹੜੇ ਇਸ਼ੂਜ਼ ਉਠਾਏ ਸੀ ਉਹਨਾਂ ਨੂੰ ਵੀ ਚਰਚਾ ਕਰਨੀ ਸੀ ਜਿਨ੍ਹਾਂ ਦੇ ਵਿੱਚੋਂ ਇੱਕ ਵੱਡਾ ਇਸ਼ੂ ਹੈ ਸਾਡੇ ਇੱਕ ਨੌਜਵਾਨ ਜਿਹੜਾ ਜੇਲ੍ਹ ਚ ਬੰਦ ਹੈ ਨਵਦੀਪ ਜਲਵਿੜਾ ਉਹਨੂੰ ਲੈ ਕੇ ਅਸੀਂ ਪ੍ਰੋਗਰਾਮ ਦਿੱਤਾ ਹੋਇਆ ਆਲਰੇਡੀ 17 ਤੇ 18 ਜੁਲਾਈ ਨੂੰ ਐਸਐਸਪੀ ਅੰਮਲਾਦਾ ਘਰਾਉ ਕੀਤਾ ਜਾਣ ਦਾ ਪ੍ਰੋਗਰਾਮ ਹੈ ਜਿੰਨੀ ਦੇਰ ਤੱਕ ਉਹ ਸਾਡਾ ਨੌਜਵਾਨ ਬਾਹਰ ਨਹੀਂ ਆਉਂਦਾ ਉਨੀ ਦੇਰ ਤੱਕ ਸਾਡਾ ਇਹ ਅੰਦੋਲਨ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾਰੀ ਰਹੇਗਾ ਉਸ ਨੌਜਵਾਨ ਨੂੰ ਬਾਹਰ ਲੈ ਕੇ ਆਉਣਾ ਸਾਡੀ ਪ੍ਰਾਇਓਰਟੀ ਹੈ ਅਗਲੀ ਗੱਲ ਇਹ ਆ ਬੜੀ ਵੱਡੀ ਗੱਲ ਹੈ ਕਿ 22 ਤਰੀਕ ਤੋਂ ਦੁਬਾਰਾ ਮਤਲਬ ਬਚਤ ਸੈਸ਼ਨ ਸੈਸ਼ਨ ਸ਼ੁਰੂ ਹੋਣ ਜਾ ਰਹੇ ਹੈ ਉਹਦੇ ਵਾਸਤੇ ਅਸੀਂ ਇੱਕ ਅਪਰਾਲਾ ਕੀਤਾ ਹੈ ਕਿ ਵਿਰੋਧੀ ਧਿਰ ਨੂੰ ਮਿਲਣਾ ਹੈ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਆਪੋਜੀਸ਼ਨ ਦੇ ਜਿੰਨੇ ਐਮਪੀ ਸਹਿबान ਸੀ ਜਾਂ ਐਨਡੀਏ ਦੇ ਜਿਹੜੇ ਭਾਜਪਾ ਨੂੰ ਛੱਡ ਕੇ ਬਾਕੀ ਸਾਰੇ ਐਮਪੀ ਸੀ ਉਹਨਾਂ ਨੂੰ ਆਪਾਂ ਮੰਗ ਪੱਤਰ ਦਿੱਤੀ ਸੀ ਪਰ ਉਹਨਾਂ ਕੋਲੇ ਆਪਾਂ ਇੱਕ ਗੱਲ ਰੱਖੀ ਸੀ ਬੜੀ ਸਟਰੋਂਗਲੀ ਕਿ ਭਾਈ ਤੁਸੀਂ ਵਿਰੋਧੀ ਧਿਰ ਇਸ ਵਾਰ ਬਹੁਤ ਸਟਰੋਂਗ ਆਈ ਹੈ ਅੱਜ ਤੁਹਾਡਾ ਫਰਜ਼ ਬਣਦਾ ਹੈ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਡਾਕਟਰ ਸੁਮਿੰਨਾਥਨ ਦੇ ਫਾਰਮੂਲੇ ਅਨੁਸਾਰ ਮਿਲੇ ਔਰ ਕਿਸਾਨਾਂ ਦੀ ਕਰਜ਼ ਮੁਕਤੀ ਹੋਵੇ ਹੋਰ ਬਾਕੀ ਸਾਰੀਆਂ 12 ਸਮੱਸਿਆਵਾਂ ਮੰਗਾ ਨੂੰ ਲੈ ਕੇ ਆਪਾਂ ਨੂੰ ਮੰਗ ਪੱਤਰ ਦਿੱਤਾ ਤੇ ਸਾਡੀ ਭਾਵਨਾ ਹੈ ਕਿ ਇਹਨਾਂ ਇਸ਼ੂਆਂ ਦੇ ਉੱਤੇ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੇ ਇਸ਼ੂ ਦੇ ਕੇ ਵਿਰੋਧੀ ਧਿਰ ਪ੍ਰਾਈਵੇਟ ਮੈਂਬਰ ਬੈਲ ਲੈ ਕੇ ਆਵੇ ਉਹਦੇ ਲਈ ਅਸੀਂ ਚਾਹੁੰਦੇ ਹਾਂ ਕਿ ਉਸ ਤੋਂ ਪਹਿਲਾਂ-ਪਹਿਲਾਂ ਇਹ ਸੈਸ਼ਨ ਦੇ ਵਿੱਚ ਸਾਡੀ ਇਹ ਗੱਲ ਉੱਠੇ ਉਹਦੇ ਲਈ ਅਸੀਂ ਵਿਰੋਧੀ ਧਿਰ ਦੇ ਜਿਹੜੇ ਲੀਡਰ ਆਫ اپੋਜੀਸ਼ਨ ਹੈ ਉਹਨੂੰ ਮਿਲਣਾ ਉਹਨਾਂ ਦੇ ਸਾਰੇ ਲੀਡਰ ਸਹਿਬਾਨਾਂ ਨੂੰ ਮਿਲ ਕੇ ਅਸੀਂ ਉਹ ਗੱਲ ਓਕੇ ਰੱਖਣੀ। ਬਾਕੀ ਗੱਲ ਸਾਡੇ ਵੀਰ ਭਲੇ ਸਾਬਾ ਤੁਹਾਡੇ ਸਾਹਮਣੇ ਰੱਖਣਗੇ। ਦੇਖੋ ਨਵੀਂ ਦਿੱਲੀ ਦੇ ਵਿੱਚ ਕਨਸਟੀਟਿਊਸ਼ਨ ਕਲੱਬ ਹੈਗਾ ਜਿੱਥੇ ਅਸੀਂ ਕਨਵੈਨਸ਼ਨ ਕਰਨੀ ਆ 22 ਨੂੰ। ਔਰ ਉਸ ਕਨਵੈਨਸ਼ਨ ਦੇ ਵਿੱਚ ਦੇਸ਼ ਦੀਆਂ ਜ਼ਿਆਦਾ ਤੋਂ ਜ਼ਿਆਦਾ ਜਥੇਬੰਦੀਆਂ ਦੇ ਨੁਮਾਇੰਦੇ ਕੱਲਾ ਪੰਜਾਬ ਹਰਿਆਣਾ ਨਹੀਂ ਪੂਰੇ ਦੇਸ਼ ਦੀਆਂ ਜਿਹੜੀਆਂ ਸਾਡੇ ਨਾਲ ਦੁਆ ਫੋਰ ਮੰਨਰ ਰਿਲੇਟਡ ਹੈਗੀ ਆ ਉਹਨਾਂ ਦੇ ਮੁਖੀ ਉੱਥੇ ਪਹੁੰਚਣਗੇ ਅਸੀਂ ਮਾਹਰ ਵੀ ਸੱਦਾਂਗੇ ਤੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਚਰਚਾ ਆਪਾਂ ਕਰਾਂਗੇ ਵੀ ਕੀ ਆ ਕੀ ਮਸਲੇ ਆ ਕਿਵੇਂ ਇੰਪਲੀਮੈਂਟੇਸ਼ਨ ਹੋਣਾ ਜੋ ਸਰਕਾਰ ਦੇ ਦਾਅਵੇ ਇਹਨਾਂ ਬਜਟ ਲੱਗਣਾ ਸੀ ਪਹਿਲੋਂ ਇਹ ਵੀ ਕਰਾਂਗੇ ਆਪਾਂ ਮਾਨਸੂਨ 70 ਤੋਂ ਪਹਿਲੋ ਪਹਿਲੋ ਐਮਐਸਪੀ ਗਰੰਟੀ ਕਾਨੂੰਨ ਦਾ ਏਜੰਡਾ ਸੈੱਟ ਕਰਾਂਗੇ ਪਬਲਿਕ ਦੇ ਵਿੱਚ ਕਿ ਅਸੀਂ ਆ ਕਰ ਰਹੇ ਹਾਂ ਇਸ ਤਰੀਕੇ ਨਾਲ ਔਰ ਫਿਰ ਸ ਨਵੀਂ ਦਿੱਲੀ ਵਿੱਚ ਅਸੀਂ ਪੀਸੀ ਕਰਾਂਗੇ ਪੀਸੀ ਕਰਕੇ ਉਹ ਸਾਰਾ ਪ੍ਰੋਗਰਾਮ ਦੱਸਾਂਗੇ ਹੁਣ ਅਸੀਂ ਜਿਹੜੇ ਵਿਰੋਧੀ ਧਿਰ ਦੇ ਮੁਖੀ ਨੇ ਜਿਹੜੇ ਮੰਗ ਪੱਤਰ ਅਸੀਂ ਦਿੱਤੇ ਨੇ ਉਹਨਾਂ ਤੇ ਉਹਨਾਂ ਦੀ ਕੀ ਰਾਇ ਵਾ ਕੀ ਉਹ ਕਰ ਰਹੇ ਆ ਕਿ ਨਹੀਂ ਕਰ ਰਹੇ ਸੋਨਾਂ ਕੋ ਸੰਭਾਲ ਲੈ ਕੇ ਉਹਨਾਂ ਨੂੰ ਵਿਸ਼ੇਸ਼ ਕਰਕੇ ਮਿਲਾਂਗੇ ਇਹ ਇਹ ਅੱਜ ਜਿਹੜੇ ਆ ਇੰਨਾ ਗੱਲਾਂ ਤੇ ਸਹਿਮਤੀ ਬਣੀ ਸੀ ਜਿਵੇਂ ਕੁਛ ਢੱਲੇਵਾਲ ਸਾਹਿਬ ਨੇ ਦੱਸਤਾ ਉਹ ਤੋਂ ਅੱਜ ਅਸੀਂ 10 ਦਿੱਤੀ ਹੈ ਜੀ। ਅੰਮੇਰ ਸਾਹਿਬ ਜਿਵੇਂ 21 ਜਿਹੜਾ ਹਾਈ ਕੋਰਟ ਦਾ ਫੈਸਲਾ ਹੈ ਉਸ ਦੇ ਉੱਤੇ ਉੱਪਰ ਵੀ ਚਰਚਾ ਹੋਈ ਹੈ ਕਿ ਅਗਰ ਰਾਸਤੇ ਖੋਲਦੇ ਨੇ ਤਾਂ ਕਿਸਾਨ ਕਿਸ ਤਰ੍ਹਾਂ ਅੱਗੇ ਵਧਣਗੇ ਕਿ ਕਿਸਾਨਾਂ ਨੂੰ ਤਿਆਰ ਰਹਿਣ ਲਈ ਕਹਿ ਦਿੱਤਾ ਗਿਆਗਾ ਜਿਵੇਂ ਜ਼ਿਕਰ ਆਇਆ ਸੀ ਕਿ ਉਹ ਕਹਿ ਕੇ ਟਰਾਲੀਆਂ ਆਪ ਤਿਆਰ ਰੱਖੋ ਆਪਣੀਆਂ ਟੈਂਕੀਆਂ ਤੇਲ ਦੀਆਂ ਭਰਾ ਕੇ ਰੱਖੋ। ਨਹੀਂ ਥੋੜੀ ਕੱਲ ਵਜਾ ਵਾ ਅੱਜ ਉੱਤੇ ਚਰਚਾ ਹੋਈ ਆ ਹਜੇ ਕਿਉਂਕਿ ਮਾਨਯੋਗ ਸੁਪਰੀਮ ਕੋਰਟ ਤੇ ਹਰਿਆਣਾ ਸਰਕਾਰ ਚਲੀ ਗਈ। ਉਹਦੀ ਹਜੇ ਕੋਈ ਕਲੀਅਰ ਨਹੀਂ ਅੱਜ ਅਸੀਂ ਕੋਈ ਕਹਿ ਸਕਦੇ। ਕੋ ਹਜੇ ਤੇ ਡਿਸਕਸ਼ਨ ਬਾਕੀ ਹੈਗੀ ਆਪਣੀ। ਠੀਕ ਹੈ ਨਾ? ਤੋ ਅਸੀਂ ਇਹ ਡਿਸਕਸ਼ਨ ਨੂੰ ਕੰਪਲੀਟ ਕਰਕੇ ਆਪਾਂ ਚੰਡੀਗੜ੍ਹ 16 ਨੂੰ ਲਗਭਗ 16 ਤੱਕ ਕਲੀਅਰ ਹੋ ਜਾਣਾ ਆ 11 ਵਜੇ ਤੇ ਫਾਈਨਲ ਪੀਸੀ ਕਰਾਂਗੇ ਠੀਕ ਆ ਫਿਲਹਾਲ ਇਹਦੀ ਤਸਵੀਰ ਹਜੇ ਕਲੀਅਰ ਨਹੀਂ ਹੈਗੀ ਇਸ ਕਰਕੇ ਫੇਰ ਏਜੰਡਾ ਸਾਡਾ ਅਧੂਰਾ ਆ ਰਿਹਾ ਹੈ ਪਰ ਤੁਸੀਂ ਗੱਲ ਕੀਤੀ ਹੈ ਜੀ ਹਾਈ ਕੋਰਟ ਵੱਲੋਂ ਜਿਹੜੀ ਕਿਹਾ ਸੀ ਕਿ ਹਫਤੇ ਦੇ ਅੰਦਰ ਅੰਦਰ ਰਸਤੇ ਜਿਹੜੇ ਕਲੀਅਰ ਕੀਤੇ ਜਾਣ ਪਰ ਹੁਣ ਸੁਪਰੀਮ ਕੋਰਟ ਦੇ ਵਿੱਚ ਚਲੇ ਗਿਆ ਪਰ ਜੇਕਰ ਸੁਪਰੀਮ ਕੋਰਟ ਵੀ ਕਹਿ ਦਿੰਦਾ ਕਿ ਰਸਤੇ ਕਲੀਅਰ ਕੀਤੇ ਜਾਣ ਤਾਂ ਜਿਹੜੇ ਕਿਸਾਨ ਜਥੇਬੰਦੀਆਂ ਵੱਲੋਂ ਜੇਕਰ ਕੇਂਦਰ ਸਰਕਾਰ ਮੰਗ ਤੁਹਾਡੀ ਨਹੀਂ ਮੰਨਦੀ ਤਾਂ ਅੱਗੇ ਦਿੱਲੀ ਵੱਲ ਕੁਝ ਕੀਤਾ ਜਾਊਗਾ ਜਾਂ ਉਹਦੀ ਕੀ ਰੂਪਰੇਖਾ ਹੋਵੇਗੀ ਦੇਖੋ ਮੈਨੂੰ ਲੱਗਦਾ ਆਪਾਂ ਸਾਰੇ